ਰਾਤ ਨੂੰ ਲਾਹਣਾਂ ਠੱਪ ਕੇ
ਭੈਣ ਦੀਆਂ ਲੱਤਾਂ ਤੇਰੀਆਂ ਹਵਾਰੇ।
ਤੇ ਲਾਹਣ ਪੀ ਕੇ ਤੇ ਜਥੇਦਾਰਾਂ ਦੇ ਖਿਲਾਫ ਬੋਲਣਾ ਤੇ ਸਵੇਰੇ ਉੱਠ ਕੇ ਮਾਫੀਆਂ ਮੰਗਣੀਆਂ।
ਹੱਥ ਬੰਨ੍ਹ ਕੇ ਬੇ ਕਹਿਣਾ ਮਾਫੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਮੱਲੇ ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਇਹ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਬੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੇ ਆ ਜੀ, ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।
ਉਹ ਅਸੀਂ ਕਿਮਾਂ ਦੇ ਜਾ ਸਕਦੇ ਮਹਾਰਾਜ, ਪਰ ਬੇਟੇ ਦੀ ਬਹੁਤ ਮਾੜੀ ਗੱਲ ਆ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਸਾਹਿਬ ਮਹਾਰਾਜ ਕਿਰਪਾ ਕਰਨੀ।
ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦਿਓ ਜਾਂ ਤੋੜ ਦਿਓ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬੇ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਅਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜਿਹੇ ਪੈਂਦੇ ਆ ਵੀ ਇਸ ਮਾਫੀ ਵੀਡੀਓ ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, punjabi ਸਿੰਗਰ manpreet manna, ਜਿਸ ਦਾ ਕਿ ਬੇਸ਼ੱਕ ਇੱਕ ਹੀ ਗੀਤ ਚੱਲਿਆ, ਪਰ ਕੁਝ ਆਪਣੀਆਂ ਊਲ ਜਲੂਲ ਗੱਲਾਂ ਕਰਕੇ ਇਸ ਸਮੇਂ ਚਰਚਾ ਦੇ ਵਿੱਚ ਰਿਹਾ। ਫਿਰ ਚਾਹੇ ਉਹ ਕਿਸੇ ਸਿੰਗਰ ਦੇ ਖਿਲਾਫ ਮਾੜੀ ਸ਼ਬਦਾਵਲੀ ਬੋਲਣ ਦਾ ਹੋਵੇ ਮਾਮਲਾ, ਜਾਂ ਫਿਰ ਕਿਸੇ ਰੀਲਾਂ ਪਾਉਣ ਵਾਲੇ ਜਾਂ ਫਿਰ ਟਿਕਟੋਕ ਸਟਾਰ ਦੇ ਖਿਲਾਫ ਗਲਤ ਬੋਲਣ ਦਾ ਮਾਮਲਾ ਹੋਵੇ। ਹਾਲਾਂਕਿ ਪਹਿਲਾਂ ਵੀ ਕੁਝ ਨੌਜਵਾਨ ਉਸ ਦੇ ਘਰ ਪਹੁੰਚੇ ਸਨ ਅਤੇ ਉਸ ਦੇ ਪਿਤਾ ਤੋਂ ਮਾਫੀ ਮੰਗਵਾਈ ਸੀ, ਪਰ ਇਸ ਗੱਲਾਂ ਨੂੰ ਇਹਨਾਂ ਜੋ ਵੀ ਮਾਮਲੇ ਹੁਣ ਤੱਕ ਵਿਵਾਦ ਹੋਏ, ਲੋਕ entertainment ਦੇ ਤੌਰ 'ਤੇ ਦੇਖਦੇ ਰਹੇ ਤੇ ਇਗਨੋਰ ਕਰਦੇ ਰਹੇ, ਪਰ ਹੁਣ ਮਾਮਲਾ ਕਾਫੀ ਜ਼ਿਆਦਾ ਵੱਧ ਗਿਆ। manpreet manna ਵੱਲੋਂ ਸ ਸਰਬੱਤ ਖਾਲਸਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਗਏ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ ਕਾਫੀ ਜ਼ਿਆਦਾ ਅਪਸ਼ਬਦ ਬੋਲੇ ਗਏ, ਗਾਲੀ ਗਲੋਚ ਵੀ ਕੀਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਉਸ ਦੀ ਟੀਮ ਵੱਲੋਂ ਇਸ 'ਤੇ ਸਫਾਈ ਦਿੰਦੇ ਕਿਹਾ ਕਿ ਮੰਨਾ ਡਿਪਰੈਸ਼ਨ ਦੇ ਵਿੱਚ ਹੈ ਅਤੇ ਜਲਦ ਮਾਫੀ ਵੀ ਮੰਗੇਗਾ। ਉਸ ਤੋਂ ਬਾਅਦ ਮੰਨੇ ਨੇ ਮਾਫੀ ਵੀ ਮੰਗੀ ਅਤੇ ਉੱਥੇ ਹੀ ਉਸ ਦੇ ਪਰਿਵਾਰ ਵੱਲੋਂ ਵੀ ਮਾਫੀ ਦੀਆਂ ਵੀਡੀਓ ਸਾਹਮਣੇ ਆਈਆਂ ਅਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਥੋਂ ਤੱਕ ਕਿਹਾ ਸੀ ਕਿ ਉਸ ਦੇ ਘਰਦਿਆਂ ਤੋਂ, ਉਸ ਦੇ ਮਾਤਾ ਪਿਤਾ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ, ਜਦ ਉਹਨਾਂ ਨੇ ਆਪਣੇ ਪੁੱਤ ਨੂੰ ਮਨਪ੍ਰੀਤ ਮੰਨੇ ਨੂੰ ਬੇਦਖਲੀ ਕੀਤਾ ਹੋਇਆ ਹੈ। ਉਹ ਤਾਂ ਆਪ manpreet manna ਤੋਂ ਦੁਖੀ ਨੇ ਅਤੇ ਇਸ ਬਜ਼ੁਰਗ ਜੋੜੇ ਤੋਂ ਇਸ ਤਰ੍ਹਾਂ ਮਾਫੀ ਮੰਗਦੀ ਦੇਖ ਕੇ ਜ਼ਿਆਦਾਤਰ ਲੋਕਾਂ ਨੂੰ ਦੁੱਖ ਹੋਇਆ ਕਿ ਸਜ਼ਾ ਮਨਪ੍ਰੀਤ ਮੰਨੇ ਨੂੰ ਮਿਲਣੀ ਚਾਹੀਦੀ ਹੈ, ਉਸਦੇ ਮਾਤਾ ਪਿਤਾ ਨੂੰ ਨਹੀਂ। ਤੇ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਕੋਲ ਉਹਨਾਂ ਦੇ ਘਰ ਪਹੁੰਚੇ ਤਾਂ ਜੋ ਹਾਲਾਤ ਸੀ ਦੇਖ ਕੇ ਤੁਹਾਡੀ ਵੀ ਅੱਖ ਦੇ ਵਿੱਚ ਪਾਣੀ ਆ ਜਾਵੇਗਾ। ਸੋ ਦੇਖੋ ਇਹ ਵੀਡੀਓ ਤੇ ਕੀ ਤੁਹਾਨੂੰ ਲੱਗਦਾ ਹੈ ਕਿ manpreet manna ਨੂੰ ਹੀ ਉਸ ਦੇ ਕਰਮਾਂ ਦੀ ਸਜ਼ਾ ਜਾਂ ਫਿਰ ਜੋ ਵੀ ਕਾਨੂੰਨ ਮੁਤਾਬਕ ਸਜ਼ਾ ਹੋਵੇ ਉਹ ਮਿਲਣੀ ਚਾਹੀਦੀ ਹੈ, ਉਸਦੇ ਮਾਤਾ ਪਿਤਾ ਨੂੰ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਿਓ ਤੇ ਦੇਖੋ ਇਸ ਮੌਕੇ ਦੀ ਇਹ ਪੂਰੀ ਵੀਡੀਓ।
ਮਨਪ੍ਰੀਤ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ। ਮਾਤਾ ਜੀ ਅਸੀਂ ਨਾਲ ਆ ਤੁਹਾਡੇ, ਹੈਂ? ਹਾਂ, ਸਰਪੰਚ ਸਾਹਿਬ ਨੂੰ ਵੀ ਅਸੀਂ ਦੱਸ ਦਿੰਦੇ ਆ। ਤੇ ਜੇ ਕੋਈ ਨਹੀਂ ਆਉਂਦਾ ਤੁਹਾਡੇ। ਕੱਲ੍ਹ ਮਾਫੀ ਦੀ ਵੀਡੀਓ ਬਜ਼ੁਰਗਾਂ ਦੀ ਆਈ ਆ, ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ, ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲੋਂ ਵੀ ਪਤਾ ਲੱਗਾ ਵੀ ਜਿਹੜੇ ਉਹ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਤੇ ਉਹ ਹਾਂ ਹਾਂ ਕੋਈ ਵਰਤਦੇ ਨਹੀਂ ਹੈਗੇ ਆਪਸ ਦੇ ਵਿੱਚ।
ਗੱਲਬਾਤ ਹੀ ਨਹੀਂ ਜਦ ਹੁੰਦੀ ਫੇਰ ਤਾਂ ਗੱਲ ਬਣ ਗਈ ਜੀ।
ਮਾਤਾ ਜੀ ਹੋਣਾ ਦਾ ਅੰਮ੍ਰਿਤ ਛਕਿਆ ਹੋਇਆ ਕਿੰਨੇ ਸਾਲ ਹੋ ਗਏ, ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਆ ਉਹ ਹੋਣੀ ਨਹੀਂ ਚਾਹੀਦੀ ਸੀ। ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦੇਵੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ। ਮੈਂ ਸਾਰੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਵਿਚਾਰੇ ਬਜ਼ੁਰਗ ਨੇ, ਲਾਚਾਰ ਨੇ, ਇਹ ਤਾਂ ਪਹਿਲਾਂ ਹੀ ਦੁਖੀ ਨੇ ਉਹਦੇ ਤੋਂ। ਤੇ ਆਪਾਂ ਕੱਲ ਸਿੰਘ ਵੀ ਆਏ ਸੀ ਇੱਥੇ, ਮਾਤਾ ਜੀ ਹੁਣਾਂ ਨੇ ਦੱਸਿਆ ਵੀ ਉਹ ਕਹਿੰਦੇ ਅਸੀਂ ਘਰ ਢਾਉਣਾ ਤੁਹਾਡਾ, ਤੁਸੀਂ ਇਹਨਾਂ ਦਾ ਘਰ ਢਾਓਗੇ, ਕਿਰਤੀ ਕਿਸਾਨ ਵਿਚਾਰੇ। ਬਹੁਤ ਮਾੜੀ ਗੱਲ ਆ, ਇਹ ਹੋਣੀ ਨਹੀਂ ਚਾਹੀਦੀ। ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਰਹਿ ਰਹੇ ਆ। ਤੇ ਅਸੀਂ ਮਾਤਾ ਜੀ ਹੁਣਾਂ ਨੂੰ ਤੇ ਬਾਪੂ ਜੀ ਤੁਸੀਂ ਆਪਦੇ ਘਰੇ ਰਹਿਣਾ, ਠੀਕ ਆ? ਤੇ ਸਿੱਖਾਂ ਦਾ ਸਿਧਾਂਤ ਆ, ਮਹਾਰਾਜ ਦਾ ਵੀ ਹੁਕਮ ਆ ਵੀ ਕਿਸੇ ਗਰੀਬ ਤੇ, ਲਾਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਦੇ ਧੀ ਭੈਣ ਤੇ ਕਿਸੇ ਨੇ ਵਾਰ ਨਹੀਂ ਕਰਨਾ। ਤੇ ਸਾਰੇ ਸਿੱਖ ਇਸ ਗੱਲ ਨੂੰ ਸੋਚਣ ਵੀ ਇਹ ਤਾਂ ਪਹਿਲਾਂ ਹੀ ਆਪਣੇ ਗੁਨਾਹਾਂ ਦੀ ਸਜ਼ਾ ਭੁਗਤੀ ਜਾਂਦੇ ਵੀ ਜਿਹੜਾ ਪੁੱਤ ਸੀਗਾ ਉਹ ਇਹਨਾਂ ਤੋਂ ਬਾਗੀ ਹੋ ਗਿਆ ਤੇ ਉਹ ਆਪਣੇ ਨਾਲ ਟੱਕਰਾਂ ਮਾਰਦਾ ਤੁਰਿਆ ਫਿਰਦਾ। ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ, ਜਦੋਂ ਸਾਡੇ ਹੱਥ ਆਇਆ ਅਸੀਂ ਦੇਵਾਂਗੇ। ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ, ਇਹ ਬਜ਼ੁਰਗ ਜੋੜਾ ਜਿਹੜਾ ਉਹਨਾਂ ਦੇ ਮਾਤਾ ਪਿਤਾ ਸਾਡੇ ਮਾਤਾ ਪਿਤਾ ਵਰਗੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਤੇ ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ। ਮਾਤਾ ਜੀ ਅਸੀਂ ਨਾਲ ਆ ਤੁਹਾਡੇ, ਹੈਂ?
ਹਾਂ, ਸਰਪੰਚ ਸਾਹਿਬ ਨੂੰ ਵੀ ਅਸੀਂ ਦੱਸ ਚੱਲੇ ਆ। ਤੇ ਜੇ ਕੋਈ ਨਹੀਂ ਆਉਂਦਾ ਤੁਹਾਡੇ, ਜੇ ਕੋਈ ਆਊਗਾ ਤੇ ਤੁਸੀਂ ਸਾਡਾ ਨਾਂ ਲੈ ਦਿਓ, ਠੀਕ ਆ? ਇਸ ਕਰਕੇ ਗਊ ਗਰੀਬ ਦੀ ਤਾਂ ਖਾਲਸੇ ਨੇ ਰੱਖਿਆ ਕਰਨੀ ਹੈ, ਹਨਾ? ਅਸੀਂ ਵਾਰ ਨਹੀਂ ਕਰ ਸਕਦੇ ਤੁਹਾਡੇ ਤੇ, ਕੋਈ ਨਾ, ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਅਸੀਂ ਕਿਮਾਂ ਦੇ ਯਾਦ ਰੱਖੋ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਆ ਮਹਾਰਾਜ, ਜੋ ਸ਼ਰਾਬ ਦੀ ਉਹਨੇ ਵਰਤੀ। ਜਥੇਦਾਰ ਦੇ ਸਾਹਿਬ ਮਹਾਰਾਜ ਕਿਰਪਾ ਕਰਨੀ ਮਹਾਰਾਜ। ਦੁਬਾਰਾ ਸਾਹਿਬ ਜੀ, ਦੁਬਾਰਾ ਸਾਹਿਬ ਮਹਾਰਾਜ ਕਿਰਪਾ ਕਰਨੀ।
ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦਿਓ ਜਾਂ ਤੋੜ ਦਿਓ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬੇ ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜੇ ਪੈਂਦੇ ਆ ਵੀ ਇਸ ਮਾਫੀ ਵੀਡੀਓ ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਪ੍ਰੀਤ ਮੱਲੇ ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਇਹ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਬੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੀਆਂ ਜੀ ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ।
ਮਾਫੀ ਦੀ ਵੀਡੀਓ ਬਜ਼ੁਰਗਾਂ ਦੀ ਆਈ ਆ, ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ, ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲਾਂ ਵੀ ਪਤਾ ਲੱਗਾ ਵੀ ਜਿਹੜੇ ਉਹ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਤੇ ਉਹ ਹਾਂ ਹਾਂ ਕੋਈ ਵਰਤਦੇ ਨਹੀਂ ਹੈਗੇ ਆਪਸ ਦੇ ਵਿੱਚ।
ਗੱਲਬਾਤ ਹੀ ਨਹੀਂ ਜਦ ਹੁੰਦੀ ਫੇਰ ਗੱਲ ਬਣ ਗਈ ਜੀ।
ਮਾਤਾ ਜੀ ਹੋਣਾ ਦਾ ਅੰਮ੍ਰਿਤ ਛਕਿਆ ਹੋਇਆ ਕਿੰਨੇ ਸਾਲ ਹੋ ਗਏ। ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਆ ਉਹ ਹੋਣੀ ਨਹੀਂ ਚਾਹੀਦੀ ਸੀ। ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦੇਵੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ। ਮੈਂ ਸਾਰੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਵਿਚਾਰੇ ਬਜ਼ੁਰਗ ਨੇ, ਲਾਚਾਰ ਨੇ, ਇਹ ਤਾਂ ਪਹਿਲਾਂ ਹੀ ਦੁਖੀ ਨੇ ਉਹਦੇ ਤੋਂ। ਤੇ ਆਪਾਂ ਕੱਲ ਸਿੰਘ ਵੀ ਆਏ ਸੀ ਇੱਥੇ, ਮਾਤਾ ਜੀ ਹੁਣਾਂ ਨੇ ਦੱਸਿਆ ਵੀ ਉਹ ਕਹਿੰਦੇ ਅਸੀਂ ਘਰ ਢਾਉਣਾ ਤੁਹਾਡਾ, ਤੁਸੀਂ ਇਹਨਾਂ ਦਾ ਘਰ ਢਾਓਗੇ, ਕਿਰਤੀ ਕਿਸਾਨ ਵਿਚਾਰੇ। ਬਹੁਤ ਮਾੜੀ ਗੱਲ ਆ, ਇਹ ਹੋਣੀ ਨਹੀਂ ਚਾਹੀਦੀ। ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਰਹਿ ਰਹੇ ਆ। ਤੇ ਅਸੀਂ ਮਾਤਾ ਜੀ ਹੁਣਾਂ ਨੂੰ ਤੇ ਬਾਪੂ ਜੀ ਤੁਸੀਂ ਆਪਦੇ ਘਰੇ ਰਹਿਣਾ, ਠੀਕ ਆ? ਤੇ ਸਿੱਖਾਂ ਦਾ ਸਿਧਾਂਤ ਆ, ਮਹਾਰਾਜ ਦਾ ਵੀ ਹੁਕਮ ਆ ਵੀ ਕਿਸੇ ਗਰੀਬ ਤੇ, ਲਾਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਦੇ ਧੀ ਭੈਣ ਤੇ ਕਿਸੇ ਨੇ ਵਾਰ ਨਹੀਂ ਕਰਨਾ।